ਹਾਂਜੀ ਸਰ, ਜਿਹੜੀ ਅੱਜ ਇੱਥੇ ਮਤਲਬ ਕਿ ਇਹ ਬੜਾ ਇੱਥੇ ਦੀਵਾਰ ਦਾ ਰਸਤਾ ਅੜਿੱਕਾ ਬਣਿਆ ਹੋਇਆ ਸੀਗਾ ਤੇ ਅੱਜ ਉਹ ਰਸਤਾ ਖੋਲ੍ਹ ਦਿੱਤਾ ਗਿਆ, ਕੀ ਕਹਿਣਾ ਸਰ?
ਰਸਤਾ ਪਬਲਿਕ ਦੀ ਡਿਮਾਂਡ ਸੀ, ਅਸੀਂ ਉਹ ਖੋਲ੍ਹਣਾ ਹੀ ਸੀਗਾ ਕਿਉਂਕਿ ਜਿਹੜਾ ਪਬਲਿਕ ਨੂੰ ਫਾਇਦਾ ਹੋ ਰਿਹਾ, ਜਿਹੜਾ ਰਾਹੋਂ ਰੋਡ ਤੋਂ ਤਾਜਪੁਰ ਰੋਡ ਨੂੰ ਰਸਤਾ ਜਾਣਾ ਤੇ ਉਹ ਖੋਲ੍ਹਣਾ ਹੀ ਸੀਗਾ।
ਹਾਂਜੀ ਹਾਂਜੀ ਓਕੇ।
ਹਾਂਜੀ।
ਤੇ ਮਤਲਬ ਕਿ ਪਹਿਲਾਂ ਇੱਥੇ ਬਹੁਤ ਜ਼ਿਆਦਾ ਨਾ, ਜਦੋਂ ਪਹਿਲਾਂ ਹੋਇਆ ਸੀਗਾ ਉਦੋਂ ਕਾਫੀ ਹੁੱਲੜਬਾਜੀ ਹੋਈ ਸੀਗੀ, ਅੱਜ ਬੜਾ ਪੀਸਫੁਲੀ ਹੋ ਰਿਹਾ ਜੀ ਇੱਥੇ ਕੰਮ।
ਹਾਂਜੀ। ਉਹ ਪਬਲਿਕ ਵਿੱਚ ਹੁੰਦੀ ਹੀ ਆ ਹੁੱਲੜਬਾਜੀ, ਕੁਛ ਹੁੰਦੇ ਆ ਲੋਕ ਤੇ ਜ਼ਿਆਦਾ ਤਾਂ ਲੋਕ ਇਦਾਂ ਦੇ ਫਾਇਦਾ ਜਿਨ੍ਹਾਂ ਨੂੰ ਹੋ ਰਿਹਾ ਉਹ ਕਹਿੰਦੇ ਠੀਕ ਹੈ ਜੀ।
ਹਾਂਜੀ ਅੱਛਾ।
ਹਾਂਜੀ ਹਾਂਜੀ।
ਤੇ ਹੁਣ ਜਿਹੜਾ ਰਸਤਾ ਖੋਲ੍ਹਿਆ ਜਾ ਰਿਹਾ, ਆਉਣ ਵਾਲੇ ਟਾਈਮ 'ਚ ਲੋਕਾਂ ਨੂੰ ਫਾਇਦਾ ਹੋਊਗਾ, ਉੱਧਰਲੇ ਲੋਕਾਂ ਨੂੰ ਵੀ ਇੱਧਰ?
ਬਹੁਤ ਫਾਇਦਾ ਹੋਊ, ਜਿਵੇਂ ਇੱਧਰ ਬਸਤੀ ਜੋਧੇ ਵਾਲੇ ਚੌਂਕ ਤੋਂ ਘੁੰਮ ਕੇ ਸਮਰਾਲਾ ਚੌਂਕ ਘੁੰਮ ਕੇ ਜਾਂਦੇ ਸੀ ਇੱਧਰ ਤਾਜਪੁਰ ਰੋਡ ਜਾਂ ਭਾਮੀਆਂ ਵੱਲ, ਤੇ ਇਹ ਸਿੱਧਾ ਰਸਤਾ ਭਾਮੀਆਂ ਰੋਡ ਤੇ ਜਾਊਗਾ ਅੱਗੇ ਚੰਡੀਗੜ੍ਹ ਰੋਡ ਤੇ। ਹਾਂਜੀ।
ਠੀਕ ਹੈ ਜੀ।
ਹੂੰ।
ਹਾਂਜੀ, ਅੱਜ ਬੜਾ ਪੀਸਫੁਲੀ ਮਤਲਬ ਕਿ ਇੱਥੇ ਕੰਮ ਹੋ ਰਿਹਾ, ਜਿਹੜਾ ਰਸਤਾ ਕੱਢਿਆ ਜਾ ਰਿਹਾ ਜੀ, ਕੀ ਕਹਿਣਾ ਚਾਹੁੰਦੇ ਸਰ?
ਇਹਦੇ ਵਿੱਚ ਇਹ ਕਾਰਪੋਰੇਸ਼ਨ ਦਾ ਸੀਗਾ, ਉਹ ਕਰ ਰਹੇ ਹੈਗੇ ਆ। ਵੀ are here, ਅਸੀਂ ਇੱਥੇ ਲਾਅ ਐਂਡ ਆਰਡਰ ਮੇਨਟੇਨ ਕਰਨ ਵਾਸਤੇ ਸਵੇਰ ਤੋਂ ਆਏ ਹੋਏ ਆ। So we manage the things, ਸਭ ਕੁਝ ਠੀਕ ਠਾਕ ਆ। ਅ, ਪਹਿਲਾਂ ਆਉਣ- ਆਉਂਦੇ ਅਸੀਂ ਜਿਹੜੀ ਇਹਨਾਂ ਦੀ ਮੀਟਿੰਗ ਕਰਾਤੀ ਸੀ ਵੀ ਆਪਣਾ ਡਾਕੂਮੈਂਟ ਵਗੈਰਾ ਦਿਖਾਤੇ, ਇਹ ਨਹੀਂ ਸੀ ਸੈਟੀਸਫਾਈਡ, ਇਹਨਾਂ ਨੇ ਆਪਣਾ ਕੰਮ ਚਲਾ ਲਿਆ ਤੇ ਕੰਮ ਐਵਰੀਥਿੰਗ ਗੋਇੰਗ ਪੀਸਫੁਲੀ।
ਤੇ ਸਾਰਾ ਕੁਝ ਪੀਸਫੁਲੀ ਹੋ ਰਿਹਾ ਜੀ ਇੱਥੇ ਜੋ?
ਬਿਲਕੁਲ ਪੀਸਫੁਲੀ ਹੋ ਰਿਹਾ, ਤੁਹਾਡੇ ਸਾਹਮਣੇ ਹੀ।
ਠੀਕ ਹੈ ਸਰ।